ਲਓ ਜੀ, ਸੂਟ ਹੋ ਗਿਆ ਪੂਰਾ ਤੇ ਸਾਰੇ ਜਣੇ ਸੁੱਤੇ ਪਏ ਆ। 15 ਤਰੀਕ ਦੀ ਰਾਤ, ਟਾਈਮ 11:45 ਵਜੇ ਦਾ ਟਾਈਮ ਦਿਖਾਵਾਂ ਤੁਹਾਨੂੰ। ਸਹੀ 11:45 ਹੁਣ ਕੰਪਲੀਟ ਹੋਇਆ। ਤੇ ਲਓ ਜੀ, ਹੁਣ ਸੌਂਦੇ ਆ, ਸਵੇਰੇ vlog ਕੰਟੀਨਿਊ ਕਰੂੰ। ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ। ਸੋ ਇੱਥੇ ਸੀਗਾ ਜੀ 16 ਤਰੀਕ ਦੀ ਸਵੇਰ ਤੇ ਟਾਈਮ ਸਵੇਰ ਦਾ ਤਾਂ ਕੀ, ਟਾਈਮ ਤਾਂ ਦੁਪਹਿਰ ਦਾ ਹੋ ਗਿਆ ਹਨਾ, 12:30 ਵੱਜ ਗਏ, 12:45 ਹੋਣ ਵਾਲਾ। ਤੇ ਹੁਣ ਕੰਮ ਖਤਮ ਕਰਕੇ ਘਰ ਦੇ ਮਸ਼ੀਨ ਤੇ ਕੰਮ ਕਰਨ ਲੱਗੇ ਸੀ, ਕਿਉਂਕਿ ਇਹ ਵੀ ਸੂਟ ਦੇਣੇ ਸੀ ਆਪਾਂ ਬੱਚੀਆਂ ਦੇ। ਪਹਿਲਾਂ ਮੈਂ ਤੁਹਾਡੇ ਨਾਲ ਸ਼ਾਇਦ ਇਹਦਾ vlog ਸ਼ੇਅਰ ਕੀਤਾ ਸੀਗਾ। ਤਾਂ ਇਹ ਥੋੜਾ ਜਿਹਾ ਕੰਮ ਕਰਨ ਵਾਲਾ ਰਹਿੰਦਾ ਸੀ, ਆਪਾਂ ਇਹ ਦੂਸਰੀ ਸ਼ਰਟ ਜਿਹੜੀ ਲਾ ਲਈ। ਦੋ ਸੂਟ ਇੱਕੋ ਜਿਹੇ ਸੀਗੇ ਬੇਟੀਆਂ ਦੇ। ਬਹੁਤ ਜ਼ਿਆਦਾ ਹੁੰਦਾ ਜਦੋਂ ਕੰਮ ਬਹੁਤ ਜ਼ਿਆਦਾ ਹੋਵੇ, ਉਦੋਂ ਸ਼ਰਾਰਤੀ ਬੱਚਿਆਂ ਨੂੰ ਵੀ ਕਾਬੂ ਕਰਨਾ ਪੈ ਜਾਂਦਾ। ਇੱਕ ਟਰੇਸ ਦੀਆਂ ਗਲੀਆਂ ਕੀਤੀਆਂ ਅੱਜ ਮਹਿਰੀਨ ਨੇ ਤੇ ਦੂਜਾ ਟਰੇਸ ਬਣਾ ਰਹੀ ਹੈ ਅਮਰੀਨ, ਕਿਉਂਕਿ ਜਿਹੜੀ ਮੇਰੀ ਪਿਨਿੰਗ ਮਸ਼ੀਨ ਸੀਗੀ ਉਹ ਹੋ ਗਈ ਖਰਾਬ। ਤੇ ਮਹਿਰੀਨ ਨੇ ਕਿਹਾ ਮੇਰੀ ਵੀਡੀਓ ਨਹੀਂ ਬਣਾਈ, ਉਦੋਂ ਮੇਰੇ ਤੋਂ vlog ਨਹੀਂ ਬਣਾਇਆ ਗਿਆ ਕਿਉਂਕਿ ਮੈਂ ਟਰੇਸ ਬਣਾ ਰਹੀ ਸੀਗੀ ਤੇ ਵਿਚਾਰੀ ਨੇ ਗਲੀਆਂ ਕਰਕੇ ਦੇ ਦਿੱਤੀਆਂ। ਤੇ ਨੈਕਸਟ ਡਿਜ਼ਾਈਨ ਆਪਣਾ ਇਹ ਵਾਲਾ, ਮਹਿਰੀਨ ਬੈਠੀ ਹੈ, ਗਲੀਆਂ ਕਰੀ ਜਾਂਦੀ ਆ ਨਾ।
ਮਹਿਰੀਨ ਕਿਆ ਪੀਣਾ?
ਅਮਰੀਨ, ਮੈਂ ਤਾਂ ਭੁੱਲ ਹੀ ਜਾਂਦੀ ਆ, ਦਿਮਾਗ ਖਰਾਬ ਹੋਇਆ ਪਿਆ। ਅੱਜ ਵੀ ਮੈਨੂੰ ਲੱਗਦਾ ਜਗਰਾਤਾ ਕਰਨਾ ਪਊਗਾ ਤੇ ਰਾਤ ਵੀ 12 ਵੱਜ ਗਏ। ਹੋ ਹੋ, ਅਮਰੀਨ, ਕਿੰਨੀ ਕੁ ਮਿਹਨਤ ਹੁੰਦੀ ਆ?
ਬੜੀ।
ਹੈ, ਇੱਧਰ ਮੂੰਹ ਚੱਕੀ ਮੇਰੇ ਕੰਨੀ ਤਾਂ। ਹਾਂ, ਇੱਧਰ, ਹੈਲੋ, ਦੱਸੀ ਕਿੰਨੀ ਮਿਹਨਤ ਹੁੰਦੀ ਆ?
ਬਹੁਤ।
ਬਹੁਤ ਕਿੰਨੀ ਕੁ? ਲਓ ਜੀ। ਤੈਨੂੰ ਇੰਨੀ ਕੁ ਵੀ ਲੱਗੀ, ਠੀਕ ਹੈ।
ਹੈਲੋ।
ਹੈਲੋ। ਚੱਲ ਕਰ ਪੁੱਤ ਫਟਾਫਟ, ਮੈਨੂੰ ਫਿਰ ਆਇਆ ਪਿੱਛੇ। ਹਾਂਜੀ, ਇਹ vlog ਹੈਗਾ ਦੋ ਦਿਨਾਂ ਦਾ ਇਕੱਠਾ ਕਰਕੇ ਆਪਾਂ ਬਣਾ ਰਹੇ ਹਾਂ। 15 ਦੀ ਸ਼ਾਮ ਨੂੰ ਬਣਾਇਆ ਸੀ ਤੇ 16 ਦੀ ਸਵੇਰ ਦਾ। ਥੋੜਾ ਜਿਹਾ ਅਮਰੀਨ ਨੇ ਵੀਡੀਓ ਬਣਾ ਲਈ ਸੀ, ਕੁਛ ਅਮਰੀਨ ਹੋਰਾਂ ਪਿਨਿੰਗ ਕਰ ਰਹੀਆਂ ਸੀ, ਆਪਾਂ ਬਣਾ ਲਈ ਸੀ ਉਸ ਟਾਈਮ ਦੀ। ਤੇ ਹੁਣ ਜਿਹੜੀ ਇਹ ਵੀਡੀਓ ਹੈ, ਮੈਂ ਫੋਨ ਸਟੈਂਡ ਤੇ ਰੱਖ ਕੇ ਉਸ ਤੋਂ ਬਾਅਦ ਆਪਾਂ ਕਰਾਂਗੇ ਵਰਕ। ਫੁਲਕਾਰੀ ਵਾਲਾ ਸੂਟ ਜਿਹੜਾ ਥੋੜਾ ਜਿਹਾ ਰਹਿੰਦਾ ਸੀਗਾ, ਉਹ ਕੰਪਲੀਟ ਕਰਾਂਗੇ। ਕੰਪਲੀਟ ਕਰਕੇ ਉਸ ਤੋਂ ਬਾਅਦ ਪਾਵਾਂਗੇ, ਹਨਾ।
ਤਾਂ 2 ਦਿਨ ਹੋ ਗਏ, ਮੇਰੇ ਬਿਨਾਂ ਬੱਚੇ ਵੀ ਨਹੀਂ ਸੌਂਦੇ ਆ। ਮਹਿਰੀਨ ਕਹਿੰਦੀ, ਮੰਮਾ ਮੈਂ ਵੀ ਤੁਹਾਡੇ ਨਾਲ ਹੀ ਸੌਣਾ, ਜਦੋਂ ਤੁਸੀਂ ਸੌਵੋਗੇ ਉਦੋਂ ਹੀ ਮੈਂ ਸੌਣਾ, ਹਨਾ। ਪਤਾ ਕੀ ਹੈ ਜੀ, ਅੱਜ ਕੱਲ੍ਹ ਜਿਹੜਾ ਹੈਗਾ ਗਾ ਸੀਜ਼ਨ ਦਾ ਟਾਈਮ ਹੈ, ਘਰ ਦੇ ਕੰਮਕਾਰ ਦਿਨੇ ਨਹੀਂ ਇੰਨਾ ਟਾਈਮ ਹੁੰਦਾ, ਕਿਉਂਕਿ ਇੱਕ ਤਾਂ ਦਿਨ ਛੋਟੇ ਆ, ਇੱਕ ਬੱਚਾ ਛੋਟਾ, ਤਾਂ ਫਿਰ ਉਹਦੀ ਕੇਅਰ ਵੀ ਕਰਨੀ ਪੈਂਦੀ ਹੈ, ਨੰਗੇ ਪੈਰ ਵੀ ਨਹੀਂ ਛੱਡਿਆ ਜਾਂਦਾ ਫਰਸ਼ 'ਤੇ, ਹਨਾ, ਬਿਮਾਰ ਹੋ ਜਾਂਦਾ। ਤੇ ਸੀਜ਼ਨ ਦਾ ਟਾਈਮ ਹੈ ਜੀ, ਹੁਣ ਕਿਸੇ ਨੂੰ ਇਹ ਵੀ ਨਹੀਂ ਕਿਹਾ ਜਾ ਸਕਦਾ ਵੀ ਭਾਈ ਸਾਡੇ ਤੋਂ ਕੰਮ ਨਹੀਂ ਕਰਿਆ ਜਾਂਦਾ, ਦਿਨ ਛੋਟੇ ਆ। ਤਾਂ ਕੰਮ ਤਾਂ ਜੇ ਇੱਕ ਵਾਰੀ ਅਗਲੇ ਨੂੰ ਜਵਾਬ ਦੇ ਤਾਂ ਮੁੜ ਕੇ ਕੋਈ ਵੀ ਤੁਹਾਡੇ ਕੋਲੇ ਨਹੀਂ ਆਉਂਦਾ, ਹਨਾ। ਤਾਂ ਕੰਮ ਤਾਂ ਇਸੇ ਤਰੀਕੇ ਨਾਲ ਕਰਨੇ ਹੀ ਪੈਣੇ ਆ। ਹੱਸ ਕੇ ਕਰੋ, ਰੋ ਕੇ ਕਰੋ, ਕਿਵੇਂ ਮਰਜ਼ੀ ਕਰੋ, ਤੁਹਾਨੂੰ ਕੰਮ ਤਾਂ ਕਰਨਾ ਹੀ ਪੈਣਾ ਜੇ ਤੁਸੀਂ ਕੰਮ ਕਰਨਾ ਚਾਹੁੰਦੇ ਹੋ। ਤੇ ਜੇਕਰ ਤੁਹਾਨੂੰ ਇਹ ਹੈ ਵੀ ਆਪਾਂ ਕਿਸੇ ਨੂੰ ਇੱਕ ਵਾਰੀ ਜਵਾਬ ਦਿੱਤਾ ਤਾਂ ਅਗਲਾ ਦੁਬਾਰੇ ਆਪਣੀ ਦੁਕਾਨਦਾਰੀ ਤੇ ਆ ਜਾਊਗਾ, ਤਾਂ ਨਹੀਂ ਆਉਂਦਾ ਜੀ। ਹਾਂ, ਤੁਹਾਨੂੰ ਹਰ ਹੀਲੇ ਕੰਮ ਕਰਨਾ ਹੀ ਪੈਣਾ ਜੇ ਤੁਸੀਂ ਕੰਮ ਸ਼ੁਰੂ ਕਰਿਆ। ਤੇ ਸੀਜ਼ਨ ਦਾ ਟਾਈਮ, ਵਿਆਹਾਂ ਦਾ ਸੀਜ਼ਨ ਵੀ ਹੈ, ਬੀਜ ਬਿਜਾਈ ਦਾ ਸੀਜ਼ਨ ਵੀ ਹੈ, ਵੱਢ ਵਢਾਈ ਦਾ ਸੀਜ਼ਨ ਵੀ ਹੈ, ਤੇ ਝੋਨਾ ਵੀ ਵੱਢਣਾ। 2 ਦਿਨ ਹੋ ਗਏ ਕੰਬਾਈਨ ਵਾਲਿਆਂ ਵੱਲ ਦੇਖਦੇ, ਤੇ ਅੱਜ ਤਾਂ ਬਿਲਕੁਲ ਹੀ ਮਤਲਬ ਕਿ 16 ਨੂੰ ਤਾਂ ਧੁੱਪ ਹੀ ਨਹੀਂ ਲੱਗੀ ਸੀਗੀ, ਹਨਾ। ਧੁੰਦ ਬਹੁਤ ਸੀਗੀ ਤੇ ਜਿਹੜੀ ਤਰੇਲ ਵੀ ਬਹੁਤ ਜ਼ਿਆਦਾ ਸੀਗੀ, ਤੇ ਜਿਹੜੀ ਕੰਬਾਈਨ ਨਹੀਂ ਆਈ ਹੈਗੀ। ਹੁਣ ਆਪਾਂ ਕੱਲ੍ਹ ਨੂੰ ਝੋਨਾ ਵੱਢਾਂਗੇ। ਪਰਮਾਤਮਾ ਇਹੀ ਤੰਦਰੁਸਤੀ ਅਰਦਾਸ ਕਰਦੇ ਆਂ ਵੀ ਪਰਮਾਤਮਾ ਅੱਗੇ, ਹਨਾ, ਵੀ ਦਿਨ ਲੱਗ ਜੇ, ਕੱਲ੍ਹ ਨੂੰ ਧੁੱਪ ਲੱਗ ਜੇ ਸੋਹਣੀ, ਤਾਂ ਝੋਨਾ ਵੱਢਿਆ ਜਾਵੇ। ਤੇ ਲੋ ਜੀ, ਆਪਾਂ ਕਰਦੇ ਹਾਂ ਫੁਲਕਾਰੀ ਦਾ ਕੰਮ ਸ਼ੁਰੂ। ਫੁਲਕਾਰੀ ਦਾ ਕੰਮ ਮਸ਼ੀਨ ਦੇ ਨਾਲ ਵੀ ਬਹੁਤ ਸੋਹਣਾ ਹੁੰਦਾ। ਪਹਿਲਾਂ ਮੈਨੂੰ ਇਹ ਲੱਗਦਾ ਸੀ ਕਿ ਸ਼ਾਇਦ ਮਸ਼ੀਨ ਦਾ ਕੰਮ ਇੰਨਾ ਸੋਹਣਾ ਨਹੀਂ ਲੱਗਦਾ, ਤੇ ਪਰ ਇਹ ਜਿਹੜਾ ਆਪਣਾ ਫਸਟ ਸੂਟ ਆਪਾਂ ਮਸ਼ੀਨ ਦੇ ਉੱਤੇ ਆਪਦੇ ਹੱਥਾਂ ਨਾਲ ਬਣਾਏ ਨੇ ਫੁਲਕਾਰੀ ਦੇ, ਤਾਂ ਬਹੁਤ ਜ਼ਿਆਦਾ ਸੋਹਣੇ ਬਣਦੇ ਨੇ। ਬਹੁਤ ਜ਼ਿਆਦਾ ਫਿਨਿਸ਼ਿੰਗ ਆਉਂਦੀ ਹੈ ਕੰਮ ਤੇ, ਸਫਾਈ ਆਉਂਦੀ ਹੈ ਤੇ ਬਹੁਤ ਸੋਹਣੇ ਲੱਗਦੇ ਆ। ਆਓ ਸਾਡਾ ਜ਼ੋਰਾਵਰ ਉੱਠ ਖੜਾ, ਜ਼ੋਰਾਵਰ ਉੱਠ ਖੜਾ ਜੀ, ਹਨਾ। ਤੇ ਇਹੀ ਚੀਜ਼ ਹੈ ਜੀ, ਅੱਜ ਤੁਹਾਨੂੰ ਤਕਰੀਬਨ ਤਿੰਨ ਸੂਟਾਂ ਦੀ ਡਿਜ਼ਾਈਨ ਆਪਾਂ ਦਿਖਾਵਾਂਗੇ ਤਿਆਰ ਕਰੀ ਹੋਈ। ਇੱਥੇ ਵੀ ਮੰਨ ਲਓ 16 ਨੂੰ ਵੀ, 15 ਨੂੰ ਵੀ 11:45 ਹੋ ਗਏ ਸੀ ਰਾਤ ਨੂੰ ਬੈਠ ਕੇ ਸੂਟ ਤਿਆਰ ਕਰਦੇ ਆ। ਤੇ 16 ਦੀ ਵੀ ਜਿਹੜੀ ਰਾਤ ਸੀਗੀ ਜੀ, 11:30 ਦਾ ਟਾਈਮ ਜਿਹੜਾ ਆਪਾਂ ਨੂੰ ਹੋ ਗਿਆ ਸੀਗਾ। ਜ਼ੋਰਾਵਰ ਰੋਣ ਲੱਗ ਗਿਆ ਤਾਂ ਮੈਂ ਇੱਕਦਮ ਲਾਈਟ ਵਗੈਰਾ ਬੰਦ ਕਰਕੇ ਮਸ਼ੀਨ ਨੂੰ ਤੇਲ ਵੀ ਨਹੀਂ ਦਿੱਤਾ ਸੀ। ਮੈਨੂੰ ਇਹ ਸੀ ਵੀ ਜ਼ੋਰਾਵਰ ਉੱਠ ਖੜਾ, ਰੋਣ ਲੱਗ ਗਿਆ, ਤਾਂ ਜਿਹੜੇ ਬੇਟੀਆਂ ਵੀ ਨਾ ਉੱਠ ਖੜਨ, ਹਨਾ। ਤੇ ਇਸ ਲਈ ਆਪਾਂ ਲਾਈਟ ਵਗੈਰਾ ਆਫ ਕਰਕੇ ਪ੍ਰੋਪਰ ਮੈਂ ਫੋਨ ਵੀ ਬਸ ਉੱਥੇ ਹੀ ਬੰਦ ਕਰਕੇ ਛੱਡਤਾ ਸੀ। ਬੰਦ ਨਹੀਂ ਕੀਤਾ ਸੀ, ਫੋਨ ਵੀ ਸਵਿਚ ਆਫ ਆਪਦੇ ਆਪ ਹੀ ਹੋ ਗਿਆ ਸੀਗਾ, ਕਿਉਂਕਿ ਬੈਟਰੀ ਆ ਜਿਹੜੀ ਘੱਟ ਸੀਗੀ ਤੇ ਹਨੇਰੇ ਦੇ ਵਿੱਚ ਵੀਡੀਓ ਵੀ ਘੱਟ ਕਲੀਅਰ ਬਣਦੀ ਆ, ਤਾਂ ਉਹ ਚੀਜ਼ ਥੋੜ੍ਹੀ ਜਿਹੀ ਇਗਨੋਰ ਕਰਿਓ। ਡਿਜ਼ਾਈਨ ਤੁਹਾਨੂੰ ਥੋੜ੍ਹਾ ਥੋੜ੍ਹਾ ਦਿਸ ਰਿਹਾ, ਤੇ ਜੇਕਰ ਤੁਸੀਂ ਇਹ ਡਿਜ਼ਾਈਨ ਦੇਖਣਾ ਚਾਹੁੰਦੇ ਹੋ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਤੁਹਾਨੂੰ ਇਹ ਡਿਜ਼ਾਈਨ ਦੀ ਜਿਹੜੀ ਆਪਾਂ ਪ੍ਰੋਪਰ ਇੱਕ ਰਫ ਕੱਪੜੇ ਦੇ ਉੱਤੇ ਬਣਾ ਕੇ ਵੀਡੀਓ ਜ਼ਰੂਰ ਦੱਸਾਂਗੇ ਕਿ ਫੁਲਕਾਰੀ ਦਾ ਵਰਕ ਮਸ਼ੀਨ ਦੇ ਨਾਲ ਕਿਹੜੇ ਤਰੀਕੇ ਨਾਲ ਕਰਨਾ। ਤਾਂ ਇਹਦੇ ਵਿੱਚ ਕੋਈ ਖਾਸ ਉਹ ਨਹੀਂ ਹੈਗਾ, ਬਸ ਜਿਵੇਂ ਆਪਾਂ ਦੂਜੇ ਡਿਜ਼ਾਈਨ ਬਣਾਉਣੇ ਉਵੇਂ ਇਹ ਬਣ ਜਾਂਦਾ।
ਹਲਦਾ ਤਾਂ ਤੁਹਾਡੇ ਤੋਂ ਹੈ ਨਹੀਂ।
ਉਹ ਅਸੀਂ ਹਲਾਇਆ ਬਾਹਰ।
ਆ।
ਤੂੰ ਵੀ ਹਲਾ, ਤੂੰ ਵੀ ਹਲਾ।
ਲੋ ਜੀ, ਇੱਥੇ ਹੋ ਗਈ 17 ਤਰੀਕ ਦੀ ਸਵੇਰ, ਦਿਨ ਹੈਗਾ ਐਤਵਾਰ ਦਾ।
ਬਾਬੇ ਦੇ ਮੋਢਿਆਂ ਤੇ ਧਰਾ ਦੇ।
ਤੇ ਅਮਰੀਨ ਹੋਰਾਂ ਕਰ ਰਹੀਆਂ ਨੇ ਰੇਹੜੀ ਖਾਲੀ, ਡੀਏਪੀ ਦੇ ਗੱਟੇ ਲਾਉਂਦੀਆਂ ਨੇ ਦੋਨੇ ਭੈਣਾਂ, ਹਲਾਏ ਜਾਂਦੇ ਨਹੀਂ ਹੈਗੇ। ਤੇ ਅੱਜ ਆਪਣੇ ਆਉਣੀ ਸੀ ਕੰਬਾਈਨ, ਗੁਰਪ੍ਰੀਤ ਗਏ ਸੀ ਟਰਾਲਾ ਛੱਡਣ ਖੇਤ। ਤੇ ਚਲੋ ਦੇਖਦੇ ਆ ਇਹ ਕੀ ਕਰਦੀਆਂ ਨੇ।
ਮੂੰਹ 'ਚ ਕੀ ਆ? ਬੱਲੇ।
ਬਸ ਥੱਕ ਗਈਆਂ।
ਥੱਕ ਗਿਆ, ਥੱਕ ਗਿਆ, ਥੱਕ ਗਿਆ, ਥੱਕ ਗਿਆ, ਥੱਕ ਗਿਆ, ਥੱਕ ਗਿਆ।
ਉਹ ਕਿਉਂ ਦੁਖੀ?
ਦੇਖ, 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 ਦੇਖ। ਥੱਲੇ ਆਈ ਨਾ।
ਹੈਂ? ਅੰਦਰ ਤਾਂ ਨਹੀਂ ਯਾਰ, ਅਸੀਂ ਲਮਕੀ ਜਾਂਦੇ ਤੇ ਤੂੰ ਐ ਨਹੀਂ ਕੁਛ ਚੁਕਾ ਲਿਆ।
ਮੈਂ ਜਾ ਕੇ ਤੂੰ ਜੋੜ ਦੇ ਜਾਂਦਾ।
ਚੋੜ ਕਿਉਂ ਕਰੀ ਜਾਂਦੇ? ਇਹ ਤਾਂ ਦੁਖੀ ਹੋਈ ਜਾਂਦੇ ਤੜਕੇ ਦੇ।
ਖੜ ਜਾ ਪੁੱਤ, ਚੱਕ ਲੈਣ ਦੇ ਬਾਬੇ ਨੂੰ।
ਓ ਬੱਲੇ ਬੱਲੇ ਬੱਲੇ।
ਉਹ ਵਿਚਾਲੇ ਬੈਠਾ।
ਇਹ ਇੱਕ ਨਾ ਟੱਪ ਨਾ ਜਾਣ, ਬੂਟ ਲਾਹ ਹੁੰਦਾ।
ਹਾਂਜੀ, ਜਿਹੜੀ ਆਪਾਂ ਇਹ ਪਹਿਲਾਂ ਸੂਟਾਂ ਦੀ ਗੱਲ ਕੀਤੀ ਸੀ ਕਿ ਇਹ ਸੂਟ ਭੈਣਾਂ ਦੇ ਨੇ, ਸੇਮ ਛੋਟੀਆਂ ਬੱਚੀਆਂ ਦੇ ਫੁਲਕਾਰੀ ਵਰਕ ਦੇ ਵਿੱਚ ਤਿਆਰ ਕੀਤੇ ਆ, ਹਨਾ। ਤਾਂ ਇਹ ਦੋਨੋਂ ਸੂਟ ਅੱਜ ਹੋ ਗਏ ਸੀਗੇ ਕੰਪਲੀਟ, ਉਹ ਅੱਜ ਲੈ ਕੇ ਜਾਣਗੇ। ਤਾਂ ਮੈਂ ਸੋਚਿਆ ਵੀ ਆਪਾਂ ਵੀਡੀਓ ਬਣਾ ਲਈਏ, ਮੈਂ ਵਲੌਗ ਦੇ ਵਿੱਚ ਐਡ ਕਰੂੰਗੀ। ਤਾਂ ਤੁਸੀਂ ਚੈੱਕ ਕਰ ਸਕਦੇ ਹੋ ਵੀ ਇਹ ਆਪਾਂ ਜਿਹੜਾ ਕੀਤਾ ਸਾਰਾ ਕੰਮ ਮਸ਼ੀਨ ਦੇ ਨਾਲ ਕੀਤਾ, ਹੱਥ ਵਾਲੀ ਮਸ਼ੀਨ ਦੇ ਨਾਲ। ਤਾਂ ਇਸ ਤਰ੍ਹਾਂ ਦੀ ਇਹਦੀ ਸਫਾਈ ਆਈ ਹੈ। ਤੇ ਜੇਕਰ ਕਿਸੇ ਨੇ ਵੀ ਇਹ ਸੂਟ ਰੈਡੀ ਕਰਵਾਉਣਾ ਤਾਂ ਉਹਦੇ ਜਿਹੜੇ ਚਾਰਜਿਸ ਹੋਣਗੇ ਜੀ 1000 ਰੁਪਇਆ, ਠੀਕ ਹੈ। ਬਾਹਾਂ ਤੇ ਘੇਰਾ ਸਾਰੇ ਬਰੀਕ ਸ਼ਰਟ ਦੇ ਵਿੱਚ ਬੂਟੀਆਂ ਹੋਣਗੀਆਂ ਇਸ ਤਰ੍ਹਾਂ। ਤਾਂ ਇਹ ਜਿਹੜੇ ਦੋਨੇ ਸੂਟਾਂ ਦੇ ਕੰਮ ਦੀ ਗੱਲ ਕਰੀਏ ਤਾਂ ਇਹ ਸੂਟ, ਦੋਨੇ ਸੂਟ ਰੈਡੀ ਕਰਕੇ ਮਤਲਬ ਕਿ ਇੱਕ ਸੂਟ ਦੇ ਬਰਾਬਰ ਜਿੰਨਾ ਹੋ ਗਿਆ, ਹਨਾ। 15-15 ਇੰਚ ਘੇਰਾ ਹੈਗਾ ਇਹਦਾ। ਤੇ ਆਹ ਬੂਟੀਆਂ ਉੱਪਰ ਇੱਥੇ ਨੈਕ ਬਣ ਜੂਗਾ ਤੇ ਮੋਢੇ ਤੇ ਆ ਜਾਣਗੀਆਂ। ਤੇ ਇਸ ਤਰ੍ਹਾਂ ਦੀਆਂ ਜੀ ਇਹਦੀਆਂ ਸਲੀਵਸ ਨੇ, ਠੀਕ ਹੈ। ਸਲੀਵਸ ਦੀ ਜਿਵੇਂ ਆਹ ਵਾਲੀ ਚੀਜ਼ ਹੈ, ਮੇਰੇ ਖਿਆਲ 'ਚ ਇਹ ਮੈਂ 6 ਇੰਚ ਰੈਡੀ ਕੀਤੀ ਹੈ ਬੱਚੇ ਦੀ ਮੂਹਰੀ ਆ, ਕਿਉਂਕਿ 3 ਕੁ ਇੰਚ ਮੂਹਰੀ ਬਣਦੀ ਹੁੰਦੀ ਆ। ਤੇ ਉੱਪਰ ਦੋ ਬੂਟੀਆਂ ਪਾਈਆਂ ਨੇ। ਤਾਂ ਆਹ ਵਾਲੀਆਂ ਸਲੀਵਸ ਨੇ, ਇਹ ਇੱਕ ਸੂਟ ਦੀਆਂ ਹੋ ਗਈਆਂ ਤੇ ਆਹ ਵਾਲੀਆਂ ਸਲੀਵਸ ਨੇ ਜਿਹੜੀਆਂ ਦੂਸਰੇ ਸੂਟ ਦੀਆਂ ਹੋ ਗਈਆਂ। ਅੰਦਾਜ਼ੇ ਜੇ ਨਾਲ ਮੈਂ ਮਤਲਬ ਕਿ 6 ਇੰਚ ਮੋਢੇ ਦੇ ਹਿਸਾਬ ਨਾਲ 12 ਕੁ ਇੰਚ ਛੱਡ ਕੇ ਬਣਾਤਾ ਸੀਗਾ। ਪ੍ਰੋਪਰ ਨਾਪ ਤਾਂ ਹੈ ਨਹੀਂ ਸੀਗਾ। ਤੇ ਜੇ ਕੋਈ ਬਾਂਹ ਦੇ ਵਿੱਚ ਕਿਸੇ 'ਚ ਇੱਕ ਅੱਧੀ 'ਚ ਜੋੜ ਪੈਂਦਾ ਹੋਇਆ ਤਾਂ ਉਹ ਆਪੇ ਐਡਜਸਟ ਕਰ ਲੈਣਗੇ, ਹਨਾ, ਵੀ ਤਾਂ ਹਾਂ ਜੋੜ ਪੈ ਜਾਊਗਾ। ਪਰ ਫਿਰ ਵੀ ਆਪਾਂ ਪ੍ਰੋਪਰ ਕੋਸ਼ਿਸ਼ ਕੀਤੀ ਆ ਵੀ ਪ੍ਰੋਪਰ ਬਣ ਸਕੇ।
ਤਾਂ ਇਹ ਸੀਗਾ ਜੀ ਸਲੀਵਸ। ਤਾਂ ਆਹ ਵਾਲਾ ਨਾ ਜਿਹੜਾ ਹੈਗਾ ਕਲਰ ਗ੍ਰੀਨ ਆ, ਬਲੂ ਆ ਰਿਹਾ ਵੀਡੀਓ ਦੇ ਵਿੱਚ। ਪ੍ਰੈਸ ਕਰਕੇ ਹਟੀ ਸੀ ਤੇ ਮੈਂ ਵੀ ਵੀਡੀਓ ਵੀ ਨਾਲ ਦੀ ਨਾਲ ਬਣਾ ਹੀ ਲਈ ਹੈ ਨਾ। ਤੇ ਇਸ ਤਰ੍ਹਾਂ ਦਾ ਜਿਹੜਾ ਸੂਟ ਆ, ਨੇੜੇ ਕਰਕੇ ਕਲਰ ਹੋਰ ਹੁੰਦਾ, ਜਦੋਂ ਦੂਰ ਕਰ ਲੈਂਦੇ ਉਦੋਂ ਕਲਰ ਹੋਰ ਹੁੰਦੇ ਨੇ। ਤੇ ਆ ਆ ਗਿਆ ਜੀ ਦੂਸਰੀ ਸ਼ਰਟ ਦਾ ਘੇਰਾ। ਇਹ ਥੋੜੀ ਜਿਹੀ ਸ਼ਰਟ ਉਹਦੇ ਨਾਲ ਵੱਡੀ ਆ, ਉਹ ਹੈਗੀ ਸੀ 22 ਇੰਚ ਲੰਬਾਈ ਤੇ ਇਹਦੀ ਜਿਹੜੀ ਲੰਬਾਈ ਹੈ 27 ਹੈ, ਘੇਰਾ 15 ਇੰਚ ਆ, ਉੱਪਰ ਨੀਚੇ ਛੋਟੀ ਬੂਟੀ ਆ, ਵਿਚਕਾਰ ਛੋਟੇ ਬਾਕਸ ਨੇ ਤੇ ਸਾਰੀ ਸ਼ਰਟ ਦੇ ਵਿੱਚ ਜਿਹੜੀ ਆ ਬਰੀਕ ਬੂਟੀਆਂ ਪਾਈਆਂ ਗਈਆਂ ਨੇ। ਸੋ ਬੂਟੀਆਂ ਦਾ ਪੈਟਰਨ ਉਹੀ ਹੈ ਜੀ। ਤੇ ਆਹ ਦੋ ਬੂਟੀਆਂ ਛੋਟੀਆਂ ਇਹ ਗਲੇ ਦੇ ਉੱਪਰ ਆ ਜਾਣਗੀਆਂ ਮੋਢੇ ਤੇ, ਇੱਥੇ ਆ ਜਿਹੜਾ ਨੈਕ ਬਣ ਜਾਊਗਾ। ਸੋ ਕਮੈਂਟ ਕਰਕੇ ਦੱਸਿਓ ਕਿਵੇਂ ਦਾ ਲੱਗਿਆ ਸੂਟ।
ਚਾਹੀਦਾ ਹੋਣੀਆਂ ਹੋਣੀਆਂ ਤਾਂ ਇੰਨੀਆਂ ਮੰਗਣੀਆਂ ਮੇਰਾ ਤੁਹਾਨੂੰ ਤਿੰਨ।
ਲਓ ਜੀ, ਪੀਕੌਕ ਦਾ ਡਿਜ਼ਾਈਨ ਇਹ ਸੀਗਾ ਨਾ, ਇੱਕ ਪਹਿਲਾਂ ਆਪਾਂ ਪਿੱਛੇ ਸ਼ਾਰਟਸ ਪਾਇਆ ਸੀਗਾ ਇਹਦਾ ਪੀਕੌਕ ਵਾਲਾ ਫੁਲਕਾਰੀ ਵਿਦ ਵਰਕ ਦੇ ਨਾਲ।
ਨਾ ਬਾਟਾ।
ਤਾਂ ਇਹ ਮਦਰ ਡਾਟਰ ਸੈੱਟ ਆ। ਉਹਨਾਂ ਨੇ ਪਹਿਲਾਂ ਤਾਂ ਕਿਹਾ ਨਹੀਂ ਹੈਗਾ, ਫਿਰ ਉਹਨਾਂ ਦੇ ਵਿੱਚੋਂ ਜਿਹੜਾ ਕੱਪੜਾ ਨਿਕਲਿਆ ਕਟਿੰਗ ਕਰਨ ਤੋਂ ਬਾਅਦ ਆਫਟਰ ਸਟਿਚਿੰਗ, ਤਾਂ ਉਹਨਾਂ ਨੇ ਭੇਜ ਦਿੱਤਾ ਸੀ। ਤਾਂ ਇਹ 1 ਸਾਲ ਦੀ ਉਹਨਾਂ ਦੀ ਬੇਟੀ ਦਾ ਗਾ। ਜਿਹੜਾ ਫੁਲਕਾਰੀ ਵਰਕ ਸੀ ਉਹ ਆਪਾਂ ਕੱਟ ਦਿੱਤਾ, ਸਿਰਫ ਆ ਪੀਕੌਕ ਪਾਏ ਨੇ ਤੇ ਨੀਚੇ ਵੇਲ ਪਾਤੀ। ਕਮੈਂਟ ਕਰਕੇ ਦੱਸਿਓ ਵੀ ਕਿਵੇਂ ਦਾ ਲੱਗਿਆ। ਤਿੰਨ ਪੀਕੌਕ ਪੈ ਗਏ।
ਇੱਕ ਸਾਲ ਦੀ।
ਆਹ ਦੇਖੋ, 1 ਸਾਲ ਦੀ ਕੁੜੀ ਆ ਗਈ।
ਹਾਂ।
ਹਾਂ, 1 ਸਾਲ ਦੀ ਹੈ ਪੁੱਤ।
ਇੱਥੇ ਤੱਕ ਹੀ ਆਊਗਾ ਹਨਾ ਆਏ।
ਹਾਂ,
<laughs>
ਵੀਡੀਓ ਤਾਂ ਹੁਣ ਲਾਈ ਹੈ। ਲਓ ਜੀ, ਅੱਜ ਝੋਨਾ ਵੀ ਲਿਆ ਵੱਢ, ਦਾਣੇ ਆ ਗਏ ਆਪਣੇ ਘਰੇ। ਵਾਹਿਗੁਰੂ ਦਾ ਸ਼ੁਕਰ ਆ ਪਰਮਾਤਮਾ ਦਾ। 6 ਮਹੀਨਿਆਂ ਦੀ ਕੀਤੀ ਕਰਾਈ ਹੈ ਨਾ, ਜਿਵੇਂ ਬੱਦਲਵਾਈ ਜੀ ਹੋਣ ਲੱਗ ਗਈ ਸੀ ਤਾਂ ਹੀ ਲੱਗਣ ਲੱਗ ਗਿਆ ਸੀਗਾ ਵੀ ਬਸ ਪਰਮਾਤਮਾ ਮਿਹਰ ਰੱਖੇ ਹੈ ਨਾ, ਵੀ ਕਿਤੇ ਬਾਹਨ 'ਚ ਹੀ ਪਿਆ ਨਾ ਰਹਿ ਜੇ ਝੋਨਾ। ਹਾਂ, ਬਹੁਤ ਸਾਰੀਆਂ ਆਸਾਂ ਹੁੰਦੀਆਂ ਨੇ, ਐਂ ਕਰਾਂਗੇ, ਐਂ ਕਰਾਂਗੇ, ਪੈਸਾ ਆਊਗਾ, ਇਹਦਾ ਆਹ ਕਰਨਾ, ਇਹਦਾ ਆਹ ਕਰਨਾ, ਠੇਕਾ ਦੇਣਾ ਤੇ ਆਹ ਲੈ ਕੇ ਆਵਾਂਗੇ, ਆਹ ਚੀਜ਼ ਬਣ ਜੂ, ਹੈ ਨਾ, ਵੀ 100 ਆਸਾਂ ਹੁੰਦੀਆਂ ਆਪਾਂ ਨੂੰ। ਤਾਂ ਜਦੋਂ ਮੌਸਮ ਥੋੜ੍ਹਾ ਜਿਹਾ ਬਦਲਦਾ ਤਾਂ ਫਿਰ ਐਂ ਜਿਹਾ ਲੱਗਦਾ। ਇਹ ਹੈਗੀ ਆ ਜੀ ਬਾਸਮਤੀ, ਜਿਹੜੀ 126 ਝੋਨਾ ਸੀ ਉਹ ਮੰਡੀ 'ਚ ਸਿੱਟਤਾ ਤੇ ਬਾਸਮਤੀ ਦੇ ਤਿੰਨ ਟਰਾਲੇ ਸੀਗੇ, ਦੋ ਉੱਧਰ ਮੰਮੀ ਕਿਆਂ ਵੱਲ ਖੜ੍ਹੇ ਆ, ਇੱਕ ਇੱਧਰ ਖੜ੍ਹਾ ਤਿਆ। ਤੇ ਕੱਲ੍ਹ ਨੂੰ ਪਰਮਾਤਮਾ ਸੁੱਖ ਰੱਖੇ ਵੀ ਕਰਕੇ ਕਿਸੇ ਸੈਲਰ ਵਾਲੇ ਨਾਲ ਗੱਲ ਹੈ ਨਾ, ਵੀ ਇਹ ਵੀ ਸਿੱਟ ਹੀ ਆਵਾਂਗੇ। ਜਿਹੜਾ ਕੰਮ ਨਿਬੜ ਜੇ ਉਹਦੇ ਵਰਗੀ ਰੀਸ ਨਹੀਂ ਹੁੰਦੀ। ਤੇ ਲਓ ਜੀ, ਬਲੌਗ the and ਵੀ ਕਰਦੇ ਹਾਂ ਤੇ ਕਮੈਂਟ ਕਰਕੇ ਦੱਸਿਓ ਅੱਜ ਦਾ ਬਲੌਗ ਕਿਵੇਂ ਲੱਗਿਆ, ਸੂਟ ਕਿਵੇਂ ਦੇ ਲੱਗੇ। ਜੇਕਰ ਕਿਸੇ ਨੇ ਵੀ ਸੂਟ ਰੈਡੀ ਕਰਵਾਉਣੇ ਨੇ ਤਾਂ ਤੁਸੀਂ ਸਾਨੂੰ ਸਕਰੀਨਸ਼ਾਟ ਭੇਜ ਸਕਦੇ ਹੋ ਤੇ ਤੁਸੀਂ ਆਪਦਾ ਡਿਜ਼ਾਈਨ ਵੀ ਭੇਜ ਸਕਦੇ ਹੋ, ਤਾਂ ਤੁਹਾਨੂੰ ਉਸ ਤਰ੍ਹਾਂ ਦਾ ਹੀ ਰੈਡੀ ਕਰਕੇ ਦੇ ਦਿੱਤਾ ਜਾਊਗਾ। ਤੇ ਇੱਕ ਸੂਟ ਇਹ ਹੈ ਜੀ, ਇਹਦੇ ਵੀ ਘੇਰੇ ਦੇ ਉੱਤੇ ਕੰਮ ਕੀਤਾ ਗਿਆ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਦਾ ਲੱਗਿਆ। ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੇਂ ਬਲੌਗ ਦੇ ਨਾਲ, ਉਦੋਂ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।